ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ G S B vlogger channel ਦੇ ਵਿੱਚ। ਗਾਇਸ, ਅੱਜ ਤੁਹਾਡਾ ਭਰਾ ਵਿਹਲਾ ਚੰਗੀ ਕੋਰਾ ਚਿੱਟਾ, ਕਿਉਂਕਿ ਛੁੱਟੀਆਂ ਪਈਆਂ ਤੁਹਾਨੂੰ ਪਤਾ ਹੈ, ਤੇ ਨੌ ਦਿਨ ਰਹਿ ਗਏ ਮਗਰ ਛੁੱਟੀਆਂ ਦੇ। ਹੁਣ ਬਾਕੀ ਵੇਖਦੇ ਕੀ ਕਰਦੇ, ਵਿਹਲੇ ਤਾਂ ਹੈਗੇ ਆ। ਨੂਰ ਮੈਨੂੰ ਆਂਦਾ ਕੰਮ ਕੁੰਮ ਕਰਦੇ ਮੇਰਾ, ਤੇ ਉਹ ਤੋਂ ਹੁਣ ਕਾਪੀ ਕੁਪੀ ਲੈ ਕੇ ਉਹਨੇ ਥੱਲੇ ਚੱਲਦੇ ਆ। ਪਰਨਾ ਜਿਹਾ ਖੋਲੀਏ ਯਾਰ, ਸਿਰ ਪੀੜ ਹੋਣ ਡਿਆ, ਫਿਰ ਬਾਅਦ ਚ ਬੰਨਾਂਗੇ। ਹਾਂਜੀ ਦੋਸਤੋ, ਦੱਸੋ ਕੀ ਕਹਿੰਦੇ
ਲਿਆਓ, ਕੰਮ ਕਰੋ ਚਲੋ।
ਹੈਂ? ਚੱਲ ਦੱਸ ਹੁਣ ਕੀ ਕਰਨਾ ਹੈ?
ਆ ਜਾਓ ਫਿਰ।
ਹੂੰ।
ਕ- ਕਿੰਨੇ ਤੱਕ ਕੰਪਲੀਟ ਕਰਕੇ ਦੇਂਗਾ?
ਮੈਂ ਤੈਨੂੰ ਦੋਵਾਂ ਦਿਨਾਂ ਚ ਕਰਦਾ ਭਾਵੇਂ, ਇੰਨਾ ਵਿਹਲਾ ਹੁੰਦਾ ਮੈਂ ਤੇ।
ਇੰਨਾ ਵਿਹਲਾ।
ਆਹੋ, ਤਿੰਨ ਹੀ ਕਰਨੇ ਬਸ।
ਹੂੰ, ਛੇ।
ਤੂੰ ਤਿੰਨ ਆਖਿਆ, ਵਧੀ ਜਾਂਦਾ ਇਹ ਤੇ।
ਛੇ, ਇਹ ਤਿੰਨ ਐਪਲੀਕੇਸ਼ਨਾਂ ਵੀ ਆ ਵੀਰੇ।
ਤੇ ਵਧੀ ਜਾਂਦਾ, ਚੱਲ ਕੋਈ ਨਾ ਕਰ ਦਾਂਗੇ। ਪਹਿਲੀ ਜੁਲਾਈ ਨੂੰ ਲੈ ਲਈ ਫਿਰ। ਹੂੰ ਭਰਾ, ਪਹਿਲੀ ਵਾਰੀ ਇਹਦਾ ਕਰਕੇ ਦੇਣ ਲੱਗਾ ਕਰਕੇ ਦੇਣ ਲੱਗਾ।
ਭਰਾ।
ਮੇਰਾ ਹੀ ਮੈਂ ਹੀ ਕਰਾਉਂਦਾ ਰਿਹਾ ਇੰਨਾ, ਇਹ ਨਹੀਂ ਇਹ ਨਹੀਂ
ਆਵਾਂ ਕਾਪੀ।
ਆਹੋ, ਤਾਂ ਵੀ ਵੇਸਣੀ ਏ। ਕਹਿੰਦਾ ਦੇ ਸਕੂਪ ਪਰ ਗਈ ਆਇਆ ਵਿਗਿਆਨ ਦਾ।
ਆਹੋ, ਆ ਕਰਨਾ।
ਹੁੰਦੀ ਐ ਮੈਂ ਭੈਣ।
ਕਿਉਂ ਨਹੀਂ ਹੁੰਦੀ ਯਾਰ? ਗੈਸ ਆਪਾਂ ਵਿੱਚ ਹੋਰ ਪਵਾ ਦਿੰਨੇ ਦਸ ਹਜ਼ਾਰ ਸੀ ਓ ਟੂ ਐਕਸਟਰਾ ਕਰਾ ਦਿੰਨੇ ਵਿੱਚ।
ਇੱਕ ਤੀਹਾਂ ਵਾਲੀ ਕੋਕ ਆਈ ਵੇਖੀ ਡੰਡੀ ਦੀ।
ਨਾ ਹੈ ਨਹੀਂ ਸੀ ਕਵਰ ਭਾਈ।
ਉਹ ਅੱਜ ਪਾਰਟੀ ਕਵਰ ਦੀ ਦੇਣ ਲੱਗਾ ਗਾਇਸ। ਅੱਜ ਆਪਾਂ ਬਹੁਤ ਦਿਨਾਂ ਬਾਅਦ ਧਿਆਨ ਬੇਕਰੀ ਆਏ ਆ ਤੇ ਅੱਜ ਵਲੋਗਰ ਸਾਹਿਬ ਦਾ ਮੈਂ ਕੈਮਰਾ ਫੜ ਲਿਆ ਏ, ਠੀਕ ਹੈ। ਤੇ ਅੱਜ ਵਲੋਗ ਦਾ ਨਾਂ ਹੋਊਗਾ ਅਨੀਕੇਤ ਨੇ ਸਾਨੂੰ ਪਾਰਟੀ ਦਿੱਤੀ, ਮੇਰੇ ਮੇਰੇ ਨਾਂ ਤੇ ਰਹਿੰਦੀ, ਠੀਕ ਹੈ।
ਜਾ ਜਾ ਜ਼ਰੂਰ ਜ਼ਰੂਰ।
ਪਰ ਭਾਵੇਂ ਸਾਨੂੰ ਨੂਰ ਸਿੰਘ ਦੇਣ ਡਿਆ ਵਾ, ਆ ਵੇਖੋ ਜੀ ਨੂਰ ਸਿੰਘ ਆ ਗਿਆ, ਪਾਰਟੀ ਇਹ ਦੇਣ ਡਿਆ, ਪਰ ਮੇਰੇ ਨਾਂ ਤੇ ਵਲੋਗ ਪਊਗਾ ਇਹ, ਠੀਕ ਹੈ।
ਨੂਰ ਇੱਕ ਹੀ ਬੜੀ ਮਾਮਾ
ਓਕੇ ਜੀ।
ਉਹ ਪੀ ਲਾ ਕੇ ਹੁਣ।
ਆ ਵੇਖੋ ਜੀ ਦੋਨੋਂ ਡੁਪਲੀਕੇਟ ਪੀਂਦੇ, ਮੈਂ ਪੀਣਾ ਅਸਲੀ ਕੋਕ। ਸਪਾਂਸਰਡ ਨਹੀਂ ਆ ਇਹ, ਇੰਨਾ ਵੱਡਾ ਨਹੀਂ ਹੋਇਆ ਇਹ ਸਪਾਂਸ ਕਰ ਸਕੇ ਹੱਲੇ। ਚਲ ਕੋਈ ਨਹੀਂ, ਪਰਨਾ ਬਣ ਕੇ ਫਿਰ ਵੀ ਆ ਗਏ ਦੋਨੋਂ, ਵੇਖੋ ਜੀ।
ਬਿਨਾਂ ਪਰਨੇ ਬੰਨੇ ਤੋਂ
ਕਰਨੇ ਤੋਂ ਆਈ ਹਾਂ।
ਹਾਂ, ਬਿਨਾਂ ਪੀਸ ਬਣ ਗਿਆ, ਭੁਲੇਖਾ ਲੱਗ ਗਿਆ।
ਦੇਸਾਂ ਦੀ।
ਆਓ ਜੇ ਤੁਸੀਂ ਗਿਆ।
ਆਹੋ।
ਉਹਦੇ ਕੰਨ ਤੇ ਚਪੇੜ ਮਾਰੀ ਸਿੱਧਾ ਹੀ, ਮੈਂ ਗੁਰਬੀਰ ਨੂੰ ਲੈ ਗਿਆ। ਠੀਕ ਹੈ।
ਗਗਨ ਬੜੀ ਰਾਹ ਜਾਂਦੇ ਹੁੰਦੇ ਖਾਧੀ ਓ।
ਹਾਂਜੀ ਦੋਸਤੋ, ਹੁਣ ਆਪਾਂ ਬਸ ਬਸ ਇਧਰ ਆਪਾਂ ਖਾ ਪੀ ਲਿਆ ਤੇ ਚੱਲਦੇ ਆਂ ਘਰੇ,
ਖੂਨ ਉਹ ਭਰਾ ਤੇਰੀਆਂ ਲੱਤਾਂ ਨਹੀਂ ਉਹ ਲੱਗਦੀਆਂ ਅੱਜ ਤੱਕ
ਚੱਲਦੇ ਗਏ ਘਰੇ।
ਗੰਦ ਜਿਹਾ।
ਹਾਂਜੀ ਦੋਸਤੋ, ਬਾਹਰੋਂ ਆ ਕੇ ਮੈਂ ਘਰੇ ਆ ਕੇ ਸੋ ਗਿਆ ਹਾਂ, ਕੰਮ ਕੁਮ ਕਰਕੇ ਸਕੂਲ ਦਾ, ਤੇ ਹੁਣ ਮੈਂ ਚੱਲਾਂ ਆ ਨੂਰ ਦਾ ਵੀ ਕੰਮ ਕਰਨਾ ਮੈਂ ਆਂਦਾ ਗਾਇਸ, ਤੇ ਵੀਰ ਭਰਾ ਆਪਣਾ ਮੈਂ ਚੱਲ ਕਰ ਦਿੰਦਾ ਆ। ਚਲੀਏ ਗਾਇਸ, ਹੁਣ ਦੁੱਧ ਲੈ ਕੇ ਆਈਏ ਪਹਿਲੋਂ ਤੇ ਜਿਹੜੀ ਮੇਨ ਡਿਊਟੀ ਸਾਡੀ ਲੱਗੀ ਆ ਆ ਰਿਹਾ ਅੱਛੀ ਤੱਕ।
ਹਾਂਜੀ।
ਚਲੋ ਦੋਸਤੋ, ਚੱਲਦੇ ਆਂ, ਏਸੀ ਦਾ ਪੈਪ ਲੈ ਕੇ ਆਉਂਦੇ ਆ ਨਾਲੇ।
ਮਾਮਾ, ਮਾਮਾ ਤੈਨੂੰ ਲੈਣ ਕਿੱਥੋਂ ਆਏ ਆਪਾਂ?
ਫਿਰ ਕੀ ਆ ਮਾਮਾ ਦੱਸ,
ਕੰਧ ਸਾਹਿਬ ਆਏ ਲੈਣ ਮੈਨੂੰ ਆ ਫੜਾ ਦਈਏ ਅਗਲੇ।
ਅਗਲਾ ਪਤਾ ਨਹੀਂ ਕੀ ਆਂਦਾ ਕਿੱਥੇ ਗਾਇਸ। ਆਪਾਂ ਏਸੀ ਦਾ ਪੈਪ ਲੈਣ ਆਏ ਆ ਤੇ ਚੱਲਦੇ ਏਸੀ ਦਾ ਪੈਪ ਲਈਏ ਬਾਜ਼ਾਰ।
ਉਹ ਦਵਾਈ ਲੈਣ।
ਦੋਸਤੋ, ਲੈ ਲਿਆ ਪੈਪ ਤੇ ਹੁਣ ਆਪਾਂ ਚੱਲੇ ਆ। ਦੋ ਆ, ਐ ਕਰਕੇ ਵਿਖਾਵੇ ਕਿੱਦਾਂ ਡਬਲ ਆ, ਮਤਲਬ ਦੋ ਕਹਿੰਦਾ।
ਉਹ ਮਾਮਾ ਡਬਲ ਹੀ।
ਚਲੀਏ ਹੁਣ ਘਰੇ।
ਵਾਹ, ਏਡੀ ਗੱਲ ਕਾ।
ਹਾਂ ਵੇ, ਐਨੇ ਨਾ ਸਰ ਜੂਗਾ। ਪਹਿਲਾਂ ਲਾਈਏ ਮੋਟਰਸਾਈਕਲ ਅੰਦਰ ਤੇ ਚੱਲਦੇ ਗਾਇਸ ਆਪਾਂ ਗੁਰਦੁਆਰੇ। ਠੀਕ ਆ,
ਆ ਆਂਟੀ ਜਗਾਤੀ ਇਹਨੇ।
ਹੋ ਗਿਆ ਕਿ ਨਹੀਂ? ਜਾਣਾ ਲੱਭਣ ਦਾ ਕਿ ਨਹੀਂ, ਤੂੰ ਦੱਸ। ਬਸ ਬਸ, ਚਲੀਏ ਫਿਰ ਹੁਣ।
ਸਾਡੇ ਘਰੋਂ ਵੀ ਆਏ, ਤੇਰੇ ਘਰੋਂ ਆਂਟੀ ਦਾ ਫੋਨ ਆਇਆ ਸੀ, ਕਹਿੰਦੇ ਗੁਰਵੀਰ ਫੋਨ ਨਹੀਂ ਚੁੱਕਣ ਡਿਆ। ਆਪਾਂ ਕਿਹਾ ਇੱਥੇ ਹੀ ਆ, ਆਪਾਂ ਕਿਹਾ ਇੱਥੇ ਹੀ ਆ, ਗੁਰਦੁਆਰੇ ਹੀ ਆ।
ਭਰਾ, ਫੋਨ ਲੱਗਦਾ ਹੀ ਨਹੀਂ, ਫੋਨ ਚੁੱਕਣਾ ਸਵਾਇਆ।
ਕਹਿੰਦੇ ਉਹਨੂੰ ਕਹਿ ਜਲਦੀ ਆ ਜਾ ਘਰ ਪੰਜਾਂ ਮਿੰਟਾਂ ਤੱਕ।
ਪੰਜਾਂ ਮਿੰਟਾਂ ਦਾ।
ਚੱਲ ਕਹਿੰਦੇ ਉਹਨੂੰ ਕਹਿ ਆ ਜੀ ਘਰ ਜਲਦੀ।
ਭਰਾ, ਫੋਨ ਤੇ ਇਹਨਾਂ ਦਾ ਲੱਗਦਾ ਨਹੀਂ ਨਾ, ਮੇਰਾ ਇਹਨਾਂ ਦਾ ਲੱਗਦਾ।
ਕਿਹਦਾ ਲੱਗਦਾ ਨਹੀਂ ਘਰ ਦੇ ਤੇਰੇ ਦਾ?
ਆਹੋ ਭਰਾ।
ਉਹਨਾਂ ਨੇ ਭਰਾ ਤੇ ਸਾਨੂੰ ਤੈਨੂੰ ਕੀਤਾ ਹਰਮਨ ਨੂੰ।
ਚੱਲ ਕੋਈ ਗੱਲ ਨਹੀਂ, ਕਰਤਾ ਫਿਰ ਕੀ ਹੋ ਗਿਆ, ਤੂੰ ਫੇਰ ਹੀ ਖਾਈ ਜਾਣਾ।
ਕਹਿੰਦੇ ਪੈਣੀਆਂ ਹੋ ਗਈਆਂ ਉਹਨੂੰ ਕਹਿੰਦੇ।
ਆਹ ਪੈਣੀ ਜੇ ਨਾ ਪਈਆਂ ਤਾਂ ਤੇਰੇ ਪੈਣੀਆਂ ਹੀ, ਠੀਕ ਆ? ਲਾ ਲਾ ਸ਼ਰਤ, ਜੇ ਨਾ ਵੱਜੀਆਂ ਤਾਂ ਤੇਰੇ ਮਾਰਨੀਆਂ।
ਮੇਰੇ ਗਾਲੀ ਓਏ।
ਚੱਲਦੇ ਗਾਇਸ ਹੁਣ ਆਪਾਂ ਘਰੇ, ਸੋਹਾ ਸੁ ਕਰਾ ਲਿਆ ਆ। ਇਹਨਾਂ ਆ ਗੇਮ 'ਚ ਹੀ ਲੀਨ ਹੋਏ ਪਏ ਨੇ, ਭਗਤੀ ਇਹਨਾਂ ਨੇ ਕਿੱਥੇ ਕਰਨੀ ਆ।
ਆ ਓਏ ਵੇਖ ਲੋ, ਨਿਆਣੇ ਨਾਲ ਕਸਟਮ ਲਾਉਣ ਡਿਆ ਈ।
ਹਾਂ, ਤੂੰ ਦੱਸਦਾ ਆ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਘਰੇ। ਚੱਲ ਖਾ ਪੀ ਲਿਆ। ਹਾਂ, ਚੱਲ ਲੈ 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 ਲੈ।
ਆਇਓ ਉੱਥੇ ਖਲੋ ਜਾਂਦੇ ਆ।
ਚੱਲ ਠੀਕ ਆ। ਹਾਂਜੀ ਦੋਸਤੋ, ਹੁਣ ਮੈਂ ਅੱਜ ਕਾ ਘਰ ਦੇ ਘਰ ਆ ਕੇ ਲਾਉਣਾ ਭਰਨਾ ਬੰਨਾ। ਤੁਹਾਨੂੰ ਮਿਲਦਾ ਨੈਕਸਟ ਵਲੋਗ ਦੇ ਵਿੱਚ। ਜਿਹਨਾਂ ਨੂੰ ਅੱਜ ਦਾ ਵਲੋਗ ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.